ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਅਸੀਂ ਸੰਦਲੀ ਸੁਪਨੇ ਚੈਨਲ ਤੇ ਤੁਹਾਨੂੰ ਇੱਕ ਪੁਰਾਣੀ ਜਿਹੜੀ 150 ਸਾਲ ਪੁਰਾਣੀ ਆ ਭਗਤ ਰਾਮ ਦੀ ਕੁਟੀਆ ਪਿੰਡ ਹਿੰਮਤਪੁਰੇ ਬਣੀ ਹੋਈ ਹੈ ਤੇ ਉਹਦੇ ਸੰਬੰਧ ਦੇ ਵਿੱਚ ਬਾਬਾ ਜੁਗਰਾਜ ਦਾਸ ਜੀ ਜੋ ਕਿ ਇੱਥੇ ਰਹਿੰਦੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਇਹ ਜਿਹੜੀ ਕੁਟੀਆ ਬਣੀ ਵੀ ਆ, ਇਹਨੂੰ ਕਿੰਨਾ ਟਾਈਮ ਹੋ ਗਿਆ ਬਣੀ ਨੂੰ?
ਇਹਨੂੰ 150 ਵਰ੍ਹਾ ਹੋ ਗਿਆ।
150 ਸਾਲ ਹੋ ਗਏ ਜੀ।
ਹਾਂ।
ਤੇ ਇੱਥੇ ਪਹਿਲਾਂ ਕੌਣ ਰਹਿੰਦਾ ਸੀਗਾ ਜੀ?
ਬਾਬਾ ਭਗਤ ਰਾਮ ਜੀ ਥਲੀ ਦੇ, 47 ਚ ਚਲੇ ਗਏ ਜੀ ਇੱਥੋਂ।
ਜੀ।
ਚੜ੍ਹਦੀ ਭਾਦੋਂ।
ਜੀ, ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ ਗਿਆਂ ਨੂੰ
ਉਹਨਾਂ ਨੂੰ ਗਿਆਂ ਨੂੰ ਦੇਖ ਲਓ ਵੀ 47 ਚ ਗਏ ਆ।
ਹਾਂਜੀ।
ਆਹ ਹੁਣ 24 ਚੱਲਦਾ।
ਜੀ, ਤੇ ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਅਸੀਂ 2002 ਚ ਆਏ ਹਾਂ ਇੱਥੇ।
ਤੇ ਜਿਹੜੇ ਬਾਬਾ ਭਗਤ ਰਾਮ ਜੀ ਸੀਗੇ ਜੀ, ਉਹਨਾਂ ਨੇ ਇੱਥੇ ਕਿੰਨੇ ਸਾਲ ਤਪੱਸਿਆ ਕੀਤੀ?
40 ਸਾਲ ਤਪੱਸਿਆ ਕਰੀ ਉਹਨਾਂ ਨੇ।
ਤੇ ਉਹਨਾਂ ਦਾ ਜਿਹੜਾ ਪਿੱਛਾ ਉਹ ਕਿੱਥੋਂ ਦਾ ਸੀਗਾ ਜੀ?
ਬੀਕਾਨੇਰ ਦਾ, ਥਲੀ ਦਾ।
ਤੇ ਉਹਨਾਂ ਦੀ ਕੋਈ ਤੁਹਾਡੇ ਕੋਲ ਤਸਵੀਰ ਜਿਹੜੀ ਆਪਾਂ ਦਿਖਾ ਸਕੀਏ ਦਰਸ਼ਕਾਂ ਨੂੰ ਵੀ ਉਹ ਬਾਬਾ ਜੀ ਇੱਥੇ ਰਹਿੰਦੇ ਸੀ?
ਤਸਵੀਰ ਸਾਨੂੰ ਸੁਪਨੇ ਰਾਹੀਂ ਉਹ ਦਿਖਾਈ ਦਿੰਦੇ ਆ।
ਜੀ।
ਜਾਂ ਪਹਿਲਾਂ ਅਸੀਂ ਆਟੇ ਸ਼ਾਟੇ ਨਾਲ ਬਰਸੀ ਮਨਾਉਂਦੇ ਸੀ ਇਹਦੀ।
ਜੀ।
ਕਿਤੇ ਕਦੋਂ ਮਨਾ ਦੇਣੀ, ਕਿਤੇ ਕਦੋਂ ਕਦੋਂ।
ਜੀ।
ਇੱਕ ਦਿਨ ਫਿਰ ਸਾਨੂੰ ਇਹਨਾਂ ਨੇ ਵਚਨ ਕਰਿਆ ਕਿ ਰਾਤ ਨੂੰ 2 ਵਜੇ।
ਜੀ।
ਕਹਿੰਦੇ, "ਭਗਤਾ, ਸਾਡੀ ਤੂੰ ਬਰਸੀ ਸਹੀ ਮਨਾਇਆ ਕਰ।"
ਜੀ।
ਅਸੀਂ ਆਖਿਆ ਜੀ ਕਿਹੜਾ, ਸਾਡਾ ਜਨਮ ਨਹੀਂ ਸੀ ਉਦੋਂ ਦਾ।
ਜੀ।
ਤੇ ਸਾਨੂੰ ਤਾਂ ਪਤਾ ਹੀ ਨਹੀਂ ਵੀ ਕਿਵੇਂ ਤੁਹਾਡੀ ਇਹ। ਉਹ ਕਹਿੰਦਾ ਵੀ ਮੈਂ ਤੇ ਬਾਬਾ ਕਰਮ ਸਿਉਂ ਇਹ ਜਗ੍ਹਾ ਤੇ ਦੋਨੇ ਰਹੇ ਆ।
ਜੀ। ਜੀ।
ਕਹਿੰਦਾ ਬਾਬੇ ਕਰਮ ਸਿਉਂ ਨੂੰ ਮੈਂ ਇਹ ਵਚਨ ਕਰਿਆ ਵੀ ਇੱਕ ਵੱਢਾ ਟੁੱਕੀ ਹੋ ਜਾਣੀ ਅੱਜ ਤੋਂ 5 ਮਹੀਨਿਆਂ ਨੂੰ।
ਜੀ। ਜੀ।
ਉਹ ਫਿਰ ਬਾਬਾ ਕਰਮ ਸਿਉਂ ਰਾਜਸਥਾਨ ਚਲੇ ਗਏ।
ਜੀ।
4 ਮਹੀਨਿਆਂ ਬਾਅਦ ਫੇਰ ਮੁੜ ਆਏ।
ਠੀਕ ਹੈ।
ਜਦੋਂ ਆ ਗਏ, ਬਾਬੇ ਕਰਮ ਸਿਉਂ ਨੇ ਫਿਰ ਆਪਣੇ ਬਾਬੇ ਭਗਤ ਰਾਮ ਨੇ ਫੇਰ ਉਹਨੂੰ ਕਿਹਾ।
ਜੀ।
ਕਹਿੰਦਾ ਕਰਮ ਸਿਆਂ, ਇੱਕ ਮਹੀਨਾ ਰਹਿ ਗਿਆ।
ਜੀ।
ਵੱਢਾ ਟੁੱਕੀ ਹੋ ਜਾਣੀ ਆ।
ਜੀ।
ਉਹ ਫਿਰ 13 ਭਾਦੋਂ ਨੂੰ ਜਾ ਕੇ ਸਰੀਰ ਉਹਨਾਂ ਨੇ ਲਾਤਾ ਇੱਥੇ ਇੱਕ ਸੈਦੋ।
ਠੀਕ ਹੈ।
ਇਹ ਕਹਿੰਦੇ ਅਸੀਂ ਚੜ੍ਹਦੀ ਭਾਦੋਂ ਇੱਥੋਂ ਚਲੇ ਗਏ।
ਜੀ।
ਸਾਨੂੰ ਕਹਿੰਦੇ ਸਾਡੀ ਚੜ੍ਹਦੀ ਭਾਦੋਂ ਤੁਸੀਂ ਦਿਨ ਗਰਾਸ ਕਰਿਆ ਕਰੋ।
ਜੀ।
3 ਭਾਦੋਂ ਨੂੰ ਭੋਗ ਪਾਇਆ ਕਰੋ।
ਤੇ ਬਾਬਾ ਜੀ, ਉਹਨਾਂ ਦਾ ਬਾਬਾ ਭਗਤ ਰਾਮ ਜੀ ਦਾ ਜਿਹੜਾ ਜਨਮ ਆ, ਤੁਹਾਨੂੰ ਪਤਾ ਕਦੋਂ ਹੋਇਆ ਸੀ?
ਨਾ, ਕੋਈ ਪਤਾ ਨਹੀਂ।
ਤੇ ਜਦੋਂ ਇੱਥੋਂ ਗਏ ਆ, ਉਦੋਂ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਪੂਰੀ ਬਿਰਧ ਚ। ਉਦੋਂ ਬਾਅਦ ਸਾਡਾ 1 ਸਾਲ ਬਾਅਦ ਦਾ ਜਨਮ ਆ।
ਠੀਕ ਹੈ।
ਵੱਢਾ ਟੁੱਕੀ ਤੋਂ।
ਜੀ।
47 ਤੋਂ 1 ਸਾਲ ਬਾਅਦ ਦਾ ਜਨਮ ਆ ਸਾਡਾ।
ਤੇ ਜਿਹੜੀ ਆਹ ਜਗ੍ਹਾ ਬਣੀ ਵੀ ਹੈ ਜੀ, ਮੈਂ ਕਹਿੰਦਾ ਪਹਿਲਾਂ ਇੱਥੇ ਜੰਗਲ ਹੁੰਦਾ ਸੀਗਾ।
ਜੰਗਲ ਹੀ ਜੰਗਲ, ਹਾਂ।
ਜੰਗਲ ਹੁੰਦਾ ਸੀਗਾ, ਕੋਈ ਇੱਥੇ ਕੋਈ ਬਸੋਂ ਹੈ ਨਹੀਂ ਸੀਗਾ ਜੀ?
ਇੱਥੋਂ ਦੀ ਕੱਸੀ ਹੁੰਦੀ ਸੀ।
ਜੀ।
ਕੱਸੀ ਸੀ, ਕੱਸੀ ਦੇ ਇਹ ਇੱਧਰਲੇ ਪਾਸੇ ਤੇ ਬਹਿਕ ਚ ਆਉਂਦੀ ਨਹੀਂ ਸੀ ਜਗ੍ਹਾ।
ਜੀ।
ਫਿਰ ਇਹਨਾਂ ਨੇ ਉਹ ਹਲਟ ਤੇ, ਹਲਟ ਚ ਉਹ ਤੇ ਚੱਲਦਾ ਹੁੰਦਾ ਸੀ।
ਜੀ।
ਉੱਥੇ ਬੈਠੇ ਸੀਗੇ।
ਜੀ।
ਉਹ ਕਹਿੰਦੇ ਵੀ ਤੁਸੀਂ 3 ਵਜੇ ਹਲਟ ਜੋੜਦੇ ਆ ਕੇ, ਅਸੀਂ ਤਵੱਚਾ ਤੇ ਬੈਠੇ ਹੁੰਦੇ ਆ।
ਜੀ। ਜੀ।
ਉਹ ਕਹਿੰਦੇ ਵੀ ਅਸੀਂ ਤਾਂ ਹੁਣ ਜਾਂਦੇ ਆ।
ਜੀ।
ਇਹਨਾਂ ਦੇ ਬਜ਼ੁਰਗ ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ।
ਜੀ।
ਆਹ ਸਾਡਾ ਰੋੜਾ ਪਿਆ ਇੱਥੇ।
ਜੀ।
ਯਾਨੀ ਇੱਥੇ ਕੁਛ ਨਹੀਂ ਹੁੰਦਾ ਸੀ, ਯਾਨੀ ਰੋੜਾਂ ਦਾ ਕੜਾ ਸੀ ਇਹ।
ਜੀ।
ਤੇ ਇਹਦਾ ਫਿਰ ਇੱਥੇ ਨਾ ਝੁੰਬਾ ਪਾਤਾ।
ਜੀ।
ਝੁੰਬਾ ਪਾਤਾ, ਫਿਰ ਉਹ 40 ਸਾਲ ਇੱਥੇ ਰਹੇ ਆ।
ਤੇ ਇਹ ਜਿਹੜੀ ਤੁਸੀਂ ਦੱਸਿਆ ਸਾਨੂੰ ਵੀ ਜਿਹੜੀ ਆਹ ਜਗ੍ਹਾ ਜਿੱਥੇ ਹੈਗੀ ਆ 6 ਕਨਾਲਾਂ, ਤੇ ਇਹ ਕਿਸੇ ਪਰਿਵਾਰ ਵੱਲੋਂ ਦਾਨ ਕੀਤੀ ਗਈ ਸੀਗੀ ਪੁਰਾਣੇ ਸਮਿਆਂ ਦੇ ਵਿੱਚ।
ਹਾਂ, ਇਹ ਪੁਰਾਣੇ ਬਜ਼ੁਰਗਾਂ ਦੀ ਦਾਨ ਕਰੀ ਵੀ ਆ।
ਜੀ, ਉਹ ਕਿਹਨਾਂ ਦੇ ਪਰਿਵਾਰ ਚ ਸੀਗੇ?
ਗਿੱਲਾਂ ਦੇ।
ਅੱਛਾ, ਗਿੱਲਾਂ ਦੇ ਪਰਿਵਾਰ ਦੇ ਵਿੱਚੋਂ ਸੀ, ਜਿਨ੍ਹਾਂ ਦੇ ਪੜਦਾਦਿਆਂ ਨੇ ਵੀ ਇਹ ਜਿਹੜੀ ਜਗ੍ਹਾ ਗੀ ਦਾਨ ਕਰਤੀ ਸੀਗੀ।
ਗਿੱਲਾਂ ਦੇ ਪਰਿਵਾਰ ਚੋਂ। ਹਾਂ ਹਾਂ ਹਾਂ
ਜੀ। ਤੇ ਬਾਬਾ ਜੀ, ਇੱਕ ਮੈਂ ਤੁਹਾਡੇ ਬਾਰੇ ਹੋਰ ਸੁਣਿਆ, ਜਿਵੇਂ ਤੁਸੀਂ ਅੱਖਾਂ ਦੀ ਦਵਾਈ ਪਾਉਂਦੇ ਹੋ, ਤੇ ਉਹ ਸੇਵਾ ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ ਤੁਹਾਨੂੰ?
ਹਾਂਜੀ, ਸਾਨੂੰ 20 ਸਾਲ ਹੋ ਗਏ ਇੱਥੇ ਦਵਾਈ ਚੱਲਦੀ ਨੂੰ।
ਜੀ, ਅੱਜ ਤੱਕ ਕਿੰਨੇ ਕੁ ਮਰੀਜ਼ ਉਹਦੇ ਨਾਲ ਠੀਕ ਹੋ ਚੁੱਕੇ?
ਹਾਂ, ਬਹੁਤ ਬੇਅੰਤਾ ਬੋਰੇ ਭਰੇ ਪਏ ਐਨਕਾਂ ਦੇ, ਲਾਹ ਲਾ ਹਿੱਟੀ ਜਾਂਦੇ ਆ।
ਜੀ
ਹੁਣ ਅਸੀਂ ਬੰਦ ਕਰਤੀ ਵੀ ਐਨਕ ਰੱਖਣ ਨਹੀਂ ਦੇਣੀ, ਹੁਣ ਨਾਲ ਹੀ ਚੁਕਾ ਦਿੰਦੇ ਆ ਤੇ ਨਹੀਂ ਇੱਕ ਬੋਰਾ ਹੋਰ ਭਰ ਦਿੰਦੇ ਹੁਣ।
ਜੀ ਜੀ ਜੀ। ਇਹ ਤੁਸੀਂ ਆ ਜਿਹੜੀ ਦਵਾਈ ਆ ਆਪ ਤਿਆਰ ਕਰਦੇ ਹੋ ਕਿ ਜਾਂ ਬਾਹਰੋਂ ਲੈ ਕੇ ਆਉਂਦੇ?
ਹਾਂ ਹਾਂ, ਆਪ ਤਿਆਰ ਕਰਦੇ ਆ। ਨਾ ਨਾ, ਆਪ ਤਿਆਰ ਕਰਦੇ ਆ, ਦੇਸੀ ਦੇਸੀ ਤਾਂ।
ਦੇਸੀ ਨੁਕਤੇ ਨਾਲ ਹੀ? ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਦਵਾਈ ਬਣਾਉਂਦੇ ਨੂੰ?
ਸਾਨੂੰ 20 ਸਾਲ।
20 ਸਾਲ ਤੋਂ ਮਰੀਜ਼ ਆਉਂਦੇ ਨੇ ਤੁਹਾਡੇ ਕੋਲ।
ਹਾਂ, 20 ਸਾਲ ਤੋਂ ਹੋ ਗਈ ਆ।
ਠੀਕ ਹੈ ਜੀ। ਕਿੱਥੋਂ ਕਿੱਥੋਂ ਦੇ ਮਰੀਜ਼ ਆਏ ਤੁਹਾਡੇ ਕੋਲ ਪਹੁੰਚ?
ਬੇਅੰਤ, ਬਹੁਤ ਦੂਰੋਂ ਦੂਰੋਂ ਆ, ਜ਼ਿਲ੍ਹਾ ਫਾਜ਼ਿਲਕਾ ਹੋ ਗਿਆ, ਰਾਜਸਥਾਨ ਹੋ ਗਿਆ, ਪੀਲੀਆਂ ਬੰਗਾ, ਸਰਦੂਲਗੜ੍ਹ, ਇਹ ਹਨੂੰਮਾਨਗੜ੍ਹ, ਸਾਰਾ ਇਲਾਕਾ ਸਾਡੇ ਕੋਲ ਆਉਂਦਾ।
ਜੀ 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 ਜੀ। ਤੇ ਉਹਨਾਂ ਨੂੰ ਕਿੱਦਾਂ ਪਤਾ ਲੱਗਦਾ ਵੀ ਹਿੰਮਤਪੁਰੇ ਜਿਹੜੀ ਆ ਅੱਖਾਂ ਦੀ ਦਵਾਈ ਮਿਲਦੀ?
ਹਾਂ, ਉਹ ਜਿਹਨੂੰ ਅਸੀਂ ਜਿਹੜਾ ਪਵਾ ਕੇ ਲੈ ਜਾਂਦਾ, ਉਹ ਗਾਹਾਂ ਦੱਸ ਦਿੰਦਾ, ਉਹ ਗਾਹਾਂ ਦੀ ਗਾਹਾਂ, ਉਹ ਗਾਹਾਂ ਫੇਰ ਦੱਸ ਦਿੰਦਾ।
ਜੀ ਜੀ ਜੀ
ਆਈਂ ਜਾਣੀ ਸੰਗਤ ਵਧੀ ਗਈ।
ਜੀ।
ਜਿਵੇਂ ਇੱਥੋਂ ਬਠਿੰਡੇ ਕੋਈ ਸਾਤੋਂ ਦਵਾਈ ਲੈ ਗਿਆ, ਬਠਿੰਡੇ ਦਵਾਈ ਲੈ ਗਿਆ ਤੇ ਉਹਦਾ ਐਨਕਾਂ ਲਹਿ ਗਈਆਂ।
ਹਾਂਜੀ। ਜੀ
ਉਹਨੇ ਗਾਹਾਂ ਜਾ ਕੇ ਐਨਾਬਾਦ ਉਹਨਾਂ ਦੇ ਸ਼ਕੀਰੀ ਵਾਲੇ ਸੀ, ਉਹਨਾਂ ਨੂੰ ਵਚਨ ਕਰਤੇ ਵੀ ਤੁਸੀਂ ਹਿੰਮਤਪੁਰੇ ਜਾਓ, 2 ਸਾਲ ਦਾ ਬੱਚਾ ਸੀ, ਉਹਦੇ ਐਨਕ ਲਾਤੀ 12 ਨੰਬਰ, ਤੁਸੀਂ ਹਿੰਮਤਪੁਰੇ ਜਾਓ ਐਨਕ ਲੈ ਜਾਓ।
ਜੀ ਜੀ
ਉਹ ਸਾਡੇ ਕੋਲੇ ਆ ਗਏ, ਅਸੀਂ ਉਹਨਾਂ ਨੂੰ ਹਲਕੀ ਦਵਾਈ ਬਣਾ ਕੇ ਤੇ ਦੇਤੀ ਉਹਨਾਂ ਨੂੰ।
ਜੀ ਜੀ ਜੀ
ਉਹਨਾਂ ਦੇ 12 ਨੰਬਰ ਐਨਕ ਹਜੇ ਬੋਰੀ 'ਚ ਪਈ ਆ ਉਹਨਾਂ ਦੀ, ਮੁੜ ਕੇ ਨਹੀਂ ਲਾਈ।
ਜੀ ਜੀ।
ਉਹ ਹੁਣ 8ਵੀਂ 'ਚ ਪੜ੍ਹਦਾ ਬੱਚਾ।
ਅੱਛਾ ਬਾਬਾ ਜੀ, ਆਪਾਂ ਇੱਕ ਗੱਲ ਕਰਦੇ ਹਾਂ, ਜਿਹੜੀ ਕੁਟੀਆ ਬਣੀ ਹੋਈ ਆ, ਇਹ ਤੁਸੀਂ ਦੱਸਿਆ ਵੀ ਇਹਦੀ ਇੱਟ ਨਿੱਕੀ ਸੀ, ਕਿੱਥੋਂ ਇੱਟ ਆਈ ਸੀਗੀ?
ਹਾਂਜੀ ਹਾਂਜੀ, ਭਦੌੜੋਂ ਇੱਟ ਆਈ ਆ ਤੇ 3 ਰੁਪਏ ਹਜ਼ਾਰ ਇੱਟ ਆਈ ਆ ਇਹ।
ਜੀ। ਜੀ।
ਉਦੋਂ ਰੇਟ ਹੀ ਇਹ ਸੀ। ਉਦੋਂ ਆਪਣੇ ਪਿੰਡ ਦਿਆਂ ਨੇ ਇੱਕ ਇੱਥੇ ਇੱਕ ਸਾਈਡ ਤਾਂ ਆਪਣੇ ਪਿੰਡ ਦਿਆਂ ਨੇ ਬਣਾਈ ਆ, ਇੱਕ ਸਾਈਡ ਭਾਗੀ ਕਹਿੰਦੇ ਨੇ ਬਣੇ ਆ, ਭੋਲੇ ਕਿਆਂ ਨੇ।
ਹਾਂਜੀ। ਜੀ।
ਭੋਲੇ ਕੇ ਉਦੋਂ ਇੱਥੇ ਆਉਂਦੇ ਹੁੰਦੇ, ਕੱਚੀ ਵਾਲੀ ਜਗ੍ਹਾ ਵੱਜਦੀ ਸੀ ਇਹ।
ਹਾਂਜੀ।
ਵੀ ਭੋਲੇ ਕੇ ਇੱਕ ਪੈਸਾ ਪੈਸਾ ਉਹਨਾਂ ਨੇ ਇਕੱਠਾ ਕਰਿਆ ਆ। ਜਿਹੜੇ ਬਾਣੀਏ ਸੀ ਮੇਘੇ ਕੇ, ਉਹਨਾਂ ਦਾ ਸੀਗਾ ਬੁੜਾ, ਉਹਨੇ ਆਪਣੇ ਪਿੰਡ ਚੋਂ ਇਕੱਠੇ ਕਰੇ ਪੈਸੇ।
ਹਾਂਜੀ। ਜੀ।
ਪੰਜੀ ਕਿਸੇ ਨੇ ਪੰਜੀ ਦਿੱਤੀ, ਕਿਸੇ ਨੇ ਦਹੀ ਦਿੱਤੀ, ਕਿਸੇ ਨੇ ਕਿੰਨੇ ਦਿੱਤੇ। ਉਦੋਂ ਫਿਰ 3 ਰੁਪਈਏ ਹਜ਼ਾਰ ਇੱਟ ਭਦੌੜੋਂ ਲਿਆਂਦੀ ਇਹਨਾਂ ਨੇ।
ਤੇ ਬਾਬਾ ਜੀ, ਉਦੋਂ ਆਉਣ ਜਾਣ ਦੇ ਸਾਧਨ ਇੰਨੇ ਸੀ, ਸੀਮਿਤ ਹੀ ਸੀ ਉਦੋਂ।
ਹਾਂ ਹਾਂ,
ਕਦੋਂ ਇਹ ਫਿਰ ਤੁਸੀਂ ਕਿਹੜੇ ਹਿਸਾਬ ਨਾਲ ਲੈ ਕੇ ਆਏ ਇੱਟ ਉੱਥੋਂ ਭਦੌੜ ਤੋਂ?
ਅੱਗੇ ਅੱਗੇ ਹੁੰਦੇ ਸੀ ਘੋੜੇ, ਗਧੇ, ਗਧਿਆਂ ਦੇ ਖੁਰਦੀਆਂ ਪਾਈਆਂ ਹੁੰਦੀਆਂ ਸੀ।
ਜੀ। ਹਾਂਜੀ।
ਕਿਸੇ 'ਚ 100 ਇੱਟ ਪੈ ਜਾਂਦੀ ਸੀ, ਕਿਸੇ 200 ਇੱਟ ਪੈ ਜਾਂਦੀ ਸੀ। ਇਹ ਹੁੰਦਾ ਸੀ।
ਜੀ।
ਰੇਤਾ ਹੁੰਦਾ, ਰੇਤੇ 'ਚ ਖੋਹਦੇ ਤੁਰੇ ਆਉਂਦੇ ਸੀ।
ਠੀਕ ਹੈ
ਆਹ ਤਾਂ ਹੁਣੇ ਝੋਨੇ ਲੱਗਣ ਦੇ ਨਾਲ ਹੀ ਪੱਧਰ ਹੋਈ ਆ, ਟਿੱਬੇ ਟਿੱਬੇ ਸੀ ਪਹਿਲਾਂ ਇਹ।
ਜੀ।
ਇਹ ਜਿਹੜੀ ਭਦੌੜੀ ਇੱਟ ਆ ਜੀ, ਇਹਦਾ ਨਾਂ ਭਦੌੜ ਤੋਂ ਤਾਂ ਹੀ ਪਿਆ ਵੀ ਇਹ।
ਵੀ ਭਦੌੜੀ ਇੱਟ ਆ, ਆਵਿਆਂ ਦੀ, ਆਵਿਆਂ ਦੀ ਇੱਟ ਆ ਇਹ।
ਜੀ।
ਹੁਣ ਤਾਂ ਉੱਥੇ ਕੋਈ ਹੈ ਨਹੀਂ ਮੇਰੇ ਹਿਸਾਬ ਨਾਲ।
ਨਾ, ਹੁਣ ਨਹੀਂ ਆਵੇ ਚੱਲਦੇ।
ਹਾਂਜੀ।
ਉਹ ਪਹਿਲਾਂ ਘੁਮਿਆਰ ਸੀਗੇ, ਉਹ ਆਵੇ ਪਾਉਂਦੇ ਹੁੰਦੇ ਸੀ।
ਹਾਂਜੀ, ਠੀਕ ਆ ਜੀ।
ਤੇ ਮੈਂ ਕਹਿੰਦਾ ਹੁਣ ਤਾਂ ਇਹ ਮੈਂ ਕਿਤੋਂ ਵੀ ਨਹੀਂ ਮਿਲਣੀ ਇਹ ਇੱਟ ਜਿਹੜੀ ਇਹ ਜਿੱਥੇ ਕੋਈ ਇਦਾਂ ਜਿਵੇਂ ਇਹ ਕੁਟੀਆ ਬਣੀ ਵੀ ਆ, ਇਹੋ ਜਿਹੀਆਂ ਜਗ੍ਹਾ ਬਣੀਆਂ ਹੀ ਰਹਿ ਗਈਆਂ ਵੀ ਇੱਟ ਮੈਂ ਕਹਿੰਦਾ ਮਿਲਣੀ ਮੁਸ਼ਕਲ।
ਨਾ, ਹੁਣ ਨਹੀਂ ਮਿਲਦੀ ਇਹ। ਹਾਂ ਹਾਂ ਹਾਂ, ਨਾ ਨਾ ਨਾ।
ਬਾਬਾ ਜੀ, ਇੱਕ ਹੋਰ ਗੱਲ ਪੁੱਛਣੀ ਸੀ, ਜਦੋਂ ਤੁਸੀਂ ਇੱਥੇ ਆਏ ਆ ਤੇ ਫਿਰ ਉੱਥੇ ਇਹਦੀ ਜਿਹੜੀ ਕੁਟੀਆ ਦੀ ਹਾਲਤ ਆ ਉਦੋਂ ਕਿਹੋ ਜਿਹੀ ਸੀਗੀ?
ਉਹ ਤਾਂ ਬਾਹਲੀ ਭੈੜੀ ਸੀ, ਉਹ ਤਾਂ ਆਸੇ ਪਾਸੇ ਇਹਨਾਂ ਦੇ ਕਰਾਹ ਲਾ ਲਾ ਕੇ ਬੰਦ ਕਰੀ ਪਈ ਸੀ।
ਅੱਛਾ,
ਇੱਥੇ ਤਾਂ ਖੜਨ ਨੂੰ ਜੀ ਨਹੀਂ ਕਰਦਾ ਸੀ ਇਹ ਜਗ੍ਹਾ 'ਚ।
ਠੀਕ ਆ ਜੀ।
ਫਿਰ ਅਸੀਂ ਥੋੜ੍ਹਾ ਜਿਹਾ ਜਗ੍ਹਾ ਸਮਾਰੀ ਇਹ, ਥੋੜ੍ਹੀ ਜਗ੍ਹਾ ਸਮਾਰ ਕੇ ਇੱਕ ਆਪ ਹੀ ਕਹੀਆਂ ਦੇ ਨਾਲ ਪੱਧਰ ਕਰਦੀ ਇਹ।
ਅੱਛਾ, ਹਾਂ,
ਪੱਧਰ ਕਰਕੇ ਉਦੋਂ ਬਾਅਦ ਫਿਰ ਇਹਨੂੰ ਅਸੀਂ ਧੋ ਧਾ ਕੇ ਉੱਤੋਂ ਖੁਰਚ ਖਰਚ ਕੇ ਫਿਰ ਅਸੀਂ ਹੌਲੀ ਹੌਲੀ ਇਹਨੂੰ ਤਿਆਰ ਕਰਿਆ 5-10 ਦਿਨਾਂ 'ਚ।
ਠੀਕ ਆ ਜੀ।
ਉਦੋਂ ਬਾਅਦ ਫਿਰ ਮਿਸਤਰੀ ਲਿਆ ਕੇ ਤੇੜਾਂ ਭਰ ਕੇ ਫਿਰ ਇਹਨੂੰ ਅਸੀਂ ਇੱਕ ਪਲਾਸਟਰ ਕਰਤਾ, ਉੱਤੇ ਤੇੜਾਂ ਭਰਤੀਆਂ।
ਜੀ।
ਫਿਰ ਜਦੋਂ ਅਸੀਂ ਇਹ ਕੱਢਣ ਲੱਗੇ ਉਦੋਂ ਸੱਪ ਦੇ ਲਾ ਵੀ ਘੱਟ ਤੋਂ ਘੱਟ 8-8 ਫੁੱਟ ਸੱਪ ਸੀਗੇ।
ਜੀ।
ਉਹ ਅਸੀਂ ਇੱਕ ਕੁੰਡੀਆਂ ਨਾਲ ਕੱਢਤੇ ਬਾਹਰ। ਜਦੋਂ ਕੁੰਡੀਆਂ ਨਾਲ ਬਾਹਰ ਕੱਢਤੇ ਉਦੋਂ ਬਾਅਦ ਬਾਹਰ ਸਿੱਟਿਆਂ ਦੇ ਜਾਣੀ ਦੂਰ 2-3 ਕਿੱਲਿਆਂ ਤੇ, ਮਾਰੇ ਨਹੀਂ।
ਹੂੰ ਹੂੰ
ਉਦੋਂ ਬਾਅਦ ਜਦੋਂ ਤੜਕੇ ਨੂੰ ਫੇਰ ਆਏ, ਫੇਰ ਉੱਥੇ ਵਿੱਚ ਵੜੇ ਵੇ।
ਹਾਂਜੀ ਹਾਂਜੀ, ਠੀਕ ਆ ਜੀ,
ਕਿਉਂਕਿ ਉਹਨਾਂ ਦਾ ਰਹਿਣ ਬਸੇਰਾ ਸੀਗਾ ਉੱਥੇ। ਠੀਕ ਹੈ, ਜਿੱਥੇ ਰਹਿੰਦੇ ਆ ਉੱਥੇ ਹੀ ਆਉਣਾ ਉਹਨਾਂ।
ਹਾਂ, ਤੇ ਜਿਹੜਾ ਮਿਸਤਰੀ ਬਣਾਉਂਦਾ ਸੀ ਇਹਨੂੰ, ਉਹਨੂੰ 3 ਦਿਨ ਚ ਆਪ ਨਹੀਂ ਉਤਰਿਆ।
ਹਾਂਜੀ।
ਫਿਰ ਜਦੋਂ ਸੱਪ ਫੇਰ ਜਾ ਕੇ ਅੱਗੇ।
ਵੀ ਇੰਨੇ ਸੱਪ ਦੇਖ ਲਏ ਨਾ।
ਹਾਂ ਹਾਂ ਹਾਂ
ਤੇ ਬਾਪਾ ਜੀ, ਇੱਕ ਜਿਵੇਂ ਇਹਨਾਂ ਦੀ ਕੰਧ ਬਹੁਤ ਜ਼ਿਆਦਾ ਚੌੜੀਆਂ ਨੇ, ਮੈਂ ਕਹਿੰਦਾ ਉਦੋਂ ਨੀਂਹ ਏਦਾਂ ਹੀ ਰੱਖਦੇ ਸੀਗੇ ਇਹ?
ਹਾਂ। ਇਹ ਇੱਕ ਇਹ ਥੱਲੇ ਤੋਂ ਲਾ ਕੇ ਧੁਰ ਤਾਈਂ ਇੰਨੀ ਕੁ ਚੌੜੀ ਹੈ ਇਹ।
ਜੀ।
ਇਹ ਚੂਨੇ 'ਚ ਲੱਗੀ ਵੀ ਹੈ, ਚੂਨੇ 'ਚ।
ਠੀਕ ਆ ਜੀ।
ਠੀਕ ਹੈ।
ਅੱਗੇ ਨਾ ਰੋਡ ਕੁੱਟ ਲੈਂਦੇ ਸੀ, ਰੋਡ ਕੁੱਟ ਕੇ ਉਹਦਾ ਚੂਨਾ ਬਣਾ ਲੈਂਦੇ ਸੀ।
ਹਾਂਜੀ। ਜੀ।
ਇਹ ਚੂਨੇ 'ਚ ਲੱਗੀ ਵੀ ਆ। ਹੁਣ ਇੱਕ ਦਿਨ ਜਿੱਦੇ ਤੇੜ ਆਈ, ਅਸੀਂ ਤੇੜ ਭਰਦੇ ਸੀਗੇ।
ਜੀ। ਜੀ।
ਜਦੋਂ ਅਸੀਂ ਇੱਕ ਵਿੱਚ ਬਾਂਹ ਪਾ ਕੇ ਆਏ, ਇੱਟਾਂ ਆਏ ਡੱਕ ਡੱਕ ਕੇ ਹਿਲਦੀਆਂ ਸੀ ਇਹਦੀਆਂ।
ਹਾਂਜੀ।
ਫਿਰ ਅਸੀਂ ਇੱਟਾਂ ਉਵੇਂ ਜਿਵੇਂ ਤੇੜਾਂ ਭਰੀ ਗਏ ਫਿਰ ਪਾ ਪਾ ਕੇ ਠੋਸ ਕਰਤੀਆਂ ਉਹ ਤਰ੍ਹਾਂ।
ਪੂਰੀ ਠੋਸ ਹੋ ਗਿਆ ਫਿਰ,
ਬਾਬਾ ਜੀ, ਇੱਕ ਨਾ ਮੈਂ ਹੋਰ ਸਵਾਲ ਮੇਰੇ ਮਨ ਚ ਆਈ ਜਾਂਦਾ ਵੀ ਮੰਨ ਲਓ ਕੱਲ ਨੂੰ ਆਪਣੇ ਕੋਲੇ ਮਾਇਆ ਹੁੰਦੀ ਆ ਤੇ ਤੁਹਾਡਾ ਦਿਲ ਕਰਿਆ ਵੀ ਇਹਨੂੰ ਆਪਾਂ ਹੋਰ ਵਧੀਆ ਬਣਾਈਏ।
ਹਾਂ ਹਾਂ, ਅਸੀਂ ਤਾਂ ਹੁਣ ਹਾਲ ਪਾਉਣਾ ਇੱਥੇ।
ਹਾਂਜੀ, ਮੈਂ ਮੰਨਦਾ, ਪਰ ਮੈਂ ਇੱਕ ਚੀਜ਼ ਪੁੱਛਣੀ ਚਾਹਣਾ ਵੀ ਆਪਣੇ ਕੋਲੇ ਆ ਕੁਟੀਆ, ਇਹ ਆਪਾਂ ਬਾਅਦ ਚ ਦਿਖਾਉਂਦੇ ਆ ਦਰਸ਼ਕਾਂ ਨੂੰ, ਤੁਸੀਂ ਇਹਨੂੰ ਵੀ ਢਾਓਗੇ ਜਾਂ ਕਿਵੇਂ?
ਹਾਂ, ਜਿਵੇਂ ਸੰਗਤ ਹੁਣ। ਹਾਂ ਹਾਂ, ਨਾ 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 ਨਾ, ਇਹ ਨਹੀਂ ਅਸੀਂ ਢਾਹ ਸਕਦੇ, ਇਹਨੂੰ ਤਾਂ ਅਸੀਂ ਹੱਥ ਵੀ ਨਹੀਂ ਲਾ ਸਕਦੇ।
ਠੀਕ ਆ ਜੀ।
ਤੇ ਜਿਹਦੇ ਕਿਸੇ ਦੀ ਹਸਤੀ ਆ ਉਹ ਆ ਕੇ ਢਾਹ ਲੇ, ਅਸੀਂ ਤਾਂ ਨਹੀਂ ਹੱਥ ਲਾਉਣਾ ਇਹਨੂੰ।
ਯਾਨੀ ਕਿ ਤੁਸੀਂ ਇਹਦੇ ਉੱਪਰ ਦੀ ਹਾਲ ਬਣਾ ਸਕਦੇ ਹੋ, ਅਸੀਂ ਤੁਸੀਂ ਢਾਹ ਨਹੀਂ ਸਕਦੇ।
ਹਾਂ, ਨਹੀਂ, ਇੱਥੇ ਨਹੀਂ ਹਾਲ ਬਣਾਉਣਾ,
ਹਾਂ,
ਸਾਈਡ ਤੇ ਬਣਾ।
ਸਾਈਡ ਤੇ ਬਣਾਉਣਾ।
ਨਹੀਂ ਨਹੀਂ, ਜੇ ਮੰਨ ਲਓ ਵੀ ਇਹਦੇ ਉੱਪਰ ਕੋਈ ਜਗ੍ਹਾ ਪਾਉਣੀ ਤਾਂ ਉੱਤੇ ਪਾ ਸਕਦੇ ਇਹਨੂੰ।
ਹਾਂ, ਇਹ ਤਾਂ ਅਸੀਂ ਟੁਕੜੀਆਂ ਲਾ ਦਿਆਂਗੇ, ਪਰ ਇਹਨੂੰ ਅਸੀਂ ਹਿਲਾ ਨਹੀਂ ਸਕਦੇ।
ਠੀਕ ਆ ਜੀ, ਬਹੁਤ ਵਧੀਆ ਸੋਚ ਆ।
ਹਾਂ, ਟੁਕੜੀਆਂ ਲਾ ਦੇਣੀਆਂ ਇੱਥੇ।
ਹਾਂਜੀ ਹਾਂਜੀ
ਉਹਨਾਂ ਦੀ ਨਿਸ਼ਾਨੀ ਉਹਦੇ ਹੱਥਾਂ ਦੀ, ਜਿੱਥੇ ਆਪਣੇ ਪਿੰਡ ਦੇ ਪੜ੍ਹੇ ਆ ਇੱਥੇ, ਅਸੀਂ ਨਹੀਂ ਇਹ ਗਵਾਉਂਦੇ।
ਹਾਂਜੀ। ਅੱਛਾ,
ਤੇ ਬਾਪੂ ਜੀ, ਤੁਸੀਂ ਦੱਸ ਸਕਦੇ ਹੋ ਉਤੋਂ ਜਦੋਂ ਇੱਥੇ ਕੋਈ ਟੀਚਰ ਸੀ ਜਾਂ ਬਾਬਾ ਜੀ ਪੜ੍ਹਾਉਂਦੇ ਸੀ ਜਾਂ ਕੋਈ ਹੋਰ ਜੋ ਵੀ ਇੱਥੇ ਪੜ੍ਹਾਉਂਦਾ ਸੀ, ਆਪਣੇ ਪਿੰਡ ਦੇ ਮੋਹਤਬਾਰ ਜਾਂ ਇੱਥੇ ਪੜ੍ਹ ਕੇ ਗਏ ਆ, ਉਹਨਾਂ ਦੇ ਕੋਈ ਥੋੜ੍ਹਿਆਂ ਜਿਹੇ ਨਾਂ ਸਾਨੂੰ ਦੱਸ ਸਕਦੇ ਵੀ ਕਿਹੜੇ ਕਿਹੜੇ ਬੰਦੇ ਪੜ੍ਹ ਕੇ ਗਏ ਆ?
ਹਾਂ ਹਾਂ ਹਾਂ। ਇੱਕ ਤਾਂ ਚੰਦਨ, ਇੱਕ ਭਗਵੰਤ ਦਾ ਪਿਓ ਬਚਨ, ਇੱਕ ਪੰਡਤ ਜਗਨਾ, ਇੱਕ ਹਰੀ, ਤੇ ਦੂਜੇ ਬੰਦਿਆਂ ਦੇ ਮੈਂ ਨਾਂ ਨਹੀਂ ਜਾਣਦਾ, ਇਹਨਾਂ ਦੇ ਨਾਂ ਜਾਣਦਾ।
ਹਾਂਜੀ। ਜੀ। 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 ਵੀ ਇੰਨੇ ਕੁ ਜਾਣਦੇ ਸੀ?
ਹਾਂ, ਚਾਰ ਬੰਦਿਆਂ ਦੇ ਨਾਂ ਜਾਣਦਾ ਮੈਂ।
ਇਹ ਇੱਥੇ ਪੜ੍ਹਦੇ ਹੁੰਦੇ ਸੀ?
ਜਿਹੜੇ ਪੜ੍ਹਦੇ ਸੀ।
ਕਿ ਕਿੰਨੇ ਟਾਈਮ ਪਹਿਲਾਂ ਇੱਥੇ ਪੜ੍ਹਾਈ ਕਰਕੇ ਗਏ ਉਹ?
ਪੜ੍ਹਾਈ ਉਹ ਦੇਖ ਲਓ ਵੀ ਉਹ ਪੜ੍ਹੇ ਤਾਂ ਥੋੜ੍ਹਾ ਥੋੜ੍ਹਾ ਸੀਗੇ।
ਹਾਂਜੀ।
ਤੇ ਉਹ ਬੁੜ੍ਹਾ ਫੌਜ 'ਚ ਰਿਹਾ।
ਜੀ।
ਹਾਂਜੀ।
ਫੌਜ 'ਚ ਰਿਹਾ, ਉਹਨੇ ਦੇਖ ਲਾ ਵੀ ਜੇ ਪਾਠ ਉਹ ਮੂੰਹ ਜ਼ਬਾਨੀ ਸਾਰਾ ਸੁਣਾ ਦਿੰਦਾ ਸੀ, ਇੰਨੀ ਪੜ੍ਹਾਈ ਵਧੀਆ ਸੀ ਉਹਨਾਂ ਦੀ।
ਠੀਕ ਹੈ।
ਆਏ ਐਡੇ ਐਡੇ ਕਿੱਲੀਆਂ ਗੱਡ ਕੇ ਰੀਠਾ ਪਾ ਲੈਂਦੇ, ਰੀਠਾ ਗਲੀ ਕੱਢ ਕੇ।
ਹਾਂਜੀ।
ਉਹ ਰੀਠੇ ਨਾਲ ਉਹ ਥੱਲੇ ਇੱਕ ਕੱਚੀ ਸੀ ਇਹ, ਤਾਂ ਥੱਲੇ ਜਾਣੀ ਉਹਨਾਂ ਨੇ ਇੱਕ ਅੱਖਰ ਪਾਉਣੇ ਬਾਬੇ ਭਗਤ ਰਾਮ ਨੇ।
ਤੇ ਇੱਕ ਗੱਲ ਹੋਰ ਬਾਬਾ ਜੀ, ਜਿਵੇਂ ਹੁਣ ਤੁਸੀਂ ਇੰਨੇ ਦਰਖਤ ਲਾਏ ਵੇ ਆ, ਇਹ ਮੈਂ ਕਹਿੰਦਾ ਜੀ ਇਹ ਕੁਦਰਤੀ ਆ ਹਨਾ, ਤੇ ਵਧੀਆ ਲੱਗਦਾ ਵੀ ਆਪਾਂ ਨੂੰ। ਕੀ ਤੁਸੀਂ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਵੀ ਦਰਖਤ ਲਾਉਣੇ ਚਾਹੀਦੇ ਕਿ ਨਹੀਂ ਲਾਉਣੇ?
ਅਸੀਂ ਤਾਂ ਕਹਿੰਦੇ ਲਾਓ, ਆਹ ਦਰਖਤ ਆ ਵੱਧ ਤੋਂ ਵੱਧ ਲਾਉਣਾ।
ਜੀ।
ਇਹ ਜੜ੍ਹ ਜੂਨੀ ਹੈ ਇਹ।
ਜੀ।
ਜਿਹੜਾ ਇਹਨੂੰ ਕੋਈ ਮਚਾਉਂਦਾ ਚਾਹੇ ਪੱਟਦਾ, ਇਹ ਪਾਪ ਇੰਨਾ ਇਹਦਾ, ਜਿੰਨਾ ਵੀ ਕਹਿ ਦੋ ਓਨਾ ਹੀ, ਬੰਦੇ ਜਿੰਨਾ ਪਾਪ ਆ ਇਹਦਾ।
ਜੀ। ਜੀ।
ਇਹੋ ਜਿਹੀ ਚੀਜ਼ ਹੈ ਇਹ।
ਕਿਉਂਕਿ ਲੱਗਦੇ ਤਾਂ ਬਹੁਤ ਮੁਸ਼ਕਲ ਨਾਲ ਤੇ ਆਪਾਂ ਪੱਟ ਮਿੰਟ ਹੀ
ਤੇ ਮਿੰਟ ਵਿੱਚ ਹੀ ਫੂਕ ਦਿੰਦੇ ਆ ਇਹ।
ਜੀ।
ਅੱਗ ਲਾ ਦਿੰਦੇ ਆ।
ਆਹ ਦੇਖੋ ਬਾਪੂ ਜੀ, ਜਿਵੇਂ ਹੁਣ ਆਪ ਤੁਹਾਡੇ ਫਲ ਫਰੂਟ ਵੀ ਮੈਂ ਕਹਿੰਦਾ ਦੇਖਿਆ ਮੈਂ, ਉਧਰ ਅਨਾਰ ਲੱਗੇ ਹੋਏ ਆ, ਅਮਰੂਦ ਲੱਗੇ ਹੋਏ ਆ, ਆਹ ਚੀਕੂ ਵੀ ਆਪਾਂ ਬੈਠੇ ਹੈ ਨਾ, ਦੇਖੋ ਜੇ ਘਰ ਦੀ ਚੀਜ਼ ਇਹ ਕੁਦਰਤੀ ਆ।
ਉਹ ਦੇਖੋ ਬਦਾਮ, ਉਧਰ ਬਦਾਮ ਇੰਨੇ ਲੱਗਦੇ ਆ, ਬੱਚੇ ਮੌਜ ਕਰਦੇ ਆ, ਜਿੰਨੇ ਡਿੱਗੀ ਜਾਂਦੇ ਆ, ਬੱਚੇ ਖਾਈ ਜਾਂਦੇ ਆ ਤੋੜ ਤੋੜ।
ਦੇਖੋ ਬਾਪੂ ਜੀ, ਇਹਨੂੰ ਕੋਈ ਤੁਸੀਂ ਰੇਹ ਸਪਰੇਅ ਵੀ ਨਹੀਂ ਪਾਇਆ?
ਨਾ, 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 ਅਸੀਂ ਤਾਂ ਕੱਖਾਂ ਤੇ ਨਹੀਂ ਪਾਉਂਦੇ।
ਇਹ ਤਾਂ ਦੇਸੀ ਖਾਦ ਪਾਈ ਵੀ ਆ।
ਅਸੀਂ ਤਾਂ ਕੱਖਾਂ ਤੇ ਨਹੀਂ ਪਾਉਂਦੇ, ਸਾਨੂੰ ਪਤਾ ਵੀ ਅਸੀਂ ਆਪ ਖਾਣਾ ਪੀਣਾ ਇਹ।
ਜੀ।
ਜਿਹੜੀ ਸਬਜ਼ੀ ਬੀਜਦੇ ਆ, ਚਾਹੇ ਕੱਖ ਬੀਜਦੇ ਆ, ਅਸੀਂ ਇਕੱਲਾ ਰੂੜੀ ਦਾ ਰੇਹ ਪਾਉਣਾ, ਅਸੀਂ ਦੂਜਾ ਰੇਹ ਨਹੀਂ ਦਿਖਾਉਣਾ, ਨਾ ਰੇਹ, ਨਾ ਸਪਰੇਅ।
ਹਾਂਜੀ। ਤੇ ਉਹਦੇ ਨਾਲ ਕਿੰਨੀਆਂ ਭਿਆਨਕ ਬਿਮਾਰੀਆਂ
ਆਹ ਦੇਖੋ ਕਿੱਡੀ ਕਿੱਡੀ ਚਰੀ ਹੋਈ ਵੀ ਆ। ਤੇ ਜਿਹੜਾ ਦੁੱਧ ਬਾਅਦ ਪੀਊ ਇਹਦਾ, ਤੇ ਉਹਨੂੰ ਦੇਖ ਲਾ ਵੀ ਉਹੋ ਜਿਹਾ ਫਲ ਮਿਲੂ।
ਜੀ।
ਹੁਣ ਤੁਹਾਨੂੰ ਚਾਹ ਪਿਆਉਂਦੇ ਆ ਕਰਕੇ, ਤੁਸੀਂ ਦੁੱਧ ਆਪ ਹੀ ਮੰਨ ਜਾਓਗੇ ਵੀ ਇੰਨੀ ਸਵਾਦ ਚਾਹ, ਇੰਨੀ ਜਾਣੀ ਇਹਦੇ ਇੱਕ ਆਪਾਂ ਨੂੰ ਚੀਜ਼ਾਂ ਦਾ ਇੱਕ।
ਜੀ। ਜੀ।
ਅਸੀਂ ਛੋਟਾ ਜਿਹਾ ਪਸ਼ੂ ਪਾਲਦੇ ਆਂ, ਉਹਨੂੰ ਅਸੀਂ ਗਾਹਾਂ ਨਹੀਂ ਵੇਚਦੇ।
ਜੀ।
ਉਹਦਾ ਅਸੀਂ ਛੋਟਾ ਜਿਹਾ ਪਸ਼ੂ ਪਾਲ ਕੇ ਬਿਨਾਂ ਰੇਹ ਸਪਰੇਅ ਤੋਂ, ਉਹਦਾ ਫਿਰ ਅਸੀਂ ਦੁੱਧ ਬਾਅਦ ਸੰਗਤ ਨੂੰ ਪਿਆਉਂਦੇ ਆਂ।
ਜੀ। ਬਾਪੂ ਜੀ, ਜਿਵੇਂ ਹੁਣ ਤੁਸੀਂ ਇੱਥੇ ਕੋਈ ਇਸ ਜਗ੍ਹਾ ਦੀ ਹੈ ਜਿਹੜੀ ਮੰਨਤ ਹੁੰਦੀ ਹੈ ਜਾਂ ਉਹਦਾ ਤੁਸੀਂ ਪ੍ਰੋਗਰਾਮ ਕਰਦੇ ਹੋ, ਉਹ ਕਦੋਂ ਦਾ ਹੁੰਦਾ ਹੈ?
ਉਹ 3 ਭਾਦੋਂ ਨੂੰ, ਅਸੀਂ ਪਹਿਲੀ ਭਾਦੋਂ ਪਗਰਾਸ ਕਰਾਉਂਦੇ ਆਂ, 3 ਭਾਦੋਂ ਨੂੰ ਭੋਗ ਪੈਂਦੇ ਆ।
ਜੀ।
ਉਦੋਂ ਫਿਰ ਬਾਹਰੋਂ ਸੰਗਤਾਂ ਆਉਂਦੀਆਂ।
ਠੀਕ ਹੈ।
ਜਿਨ੍ਹਾਂ ਦੇ ਭਲੇ ਹੁੰਦੇ ਆ।
ਠੀਕ ਹੈ ਜੀ।
ਉਹ ਫਿਰ ਆ ਕੇ ਜਾਣੀ ਆਪਦਾ ਮੱਥਾ ਟੇਕ ਕੇ, ਲੰਗਰ ਪਾਣੀ ਛਕ ਕੇ ਆਪਦੀ ਹਾਜ਼ਰੀ ਭਰਦੇ ਇੱਥੇ।
ਠੀਕ ਹੈ। ਪਿੰਡ ਪੱਧਰ ਦਾ ਇੱਥੇ ਇਕੱਠ ਹੁੰਦਾ ਸਾਰਾ?
ਬਹੁਤ, ਬਹੁਤ ਬੇਅੰਤ।
ਠੀਕ ਹੈ ਬਾਬਾ।
ਸਾਧੂ ਸੰਤ ਵਾਲੇ ਆਉਂਦੇ ਆ।
ਠੀਕ ਹੈ।
ਸਾਧੂ ਸੰਤ ਜਿਨ੍ਹਾਂ ਨੂੰ ਸੱਦੇ ਦਿੰਦੇ ਆਂ ਅਸੀਂ, ਉਹ ਸਾਨੂੰ ਕਾਰਡ ਭੇਜਦੇ ਆ, ਅਸੀਂ ਉਹਨਾਂ ਨੂੰ ਸੱਦਦੇ ਆਂ।
ਜੀ। ਜੀ।
ਐਂ ਜਾਣੀ ਬਹੁਤ, ਤੁਸੀਂ ਦਰਸ਼ਨ ਦੇਣੇ ਆਉਂਦੇ ਸਾਰਿਆਂ ਨੇ।
ਕੋਈ ਗੱਲ ਨਹੀਂ ਬਾਬਾ ਜੀ, ਆਪਾਂ ਦਰਸ਼ਕਾਂ ਨੂੰ ਵੀ ਕਹਿੰਦੇ ਆਂ ਵੀ ਜਿਹੜੇ ਵੀਡੀਓ ਦੇਖਣਗੇ, ਜਿਨ੍ਹਾਂ ਕੋਲ ਸਮਾਂ ਹੋਇਆ ਜ਼ਰੂਰ ਇੱਥੇ ਆ ਕੇ ਜਾਇਓ। ਇੱਕ ਤਾਂ ਤੁਸੀਂ ਇਹ ਚੀਜ਼ ਆਪਾਂ ਨੂੰ ਦੇਖਣ ਵਾਲੀ ਆ, ਇਹ 150 ਸਾਲ ਪੁਰਾਣੀ ਜਿਹੜੀ ਕੁਟੀਆ ਬਣੀ ਵੀ ਤਾਂ ਹੈਗੀ ਆ, ਤੁਸੀਂ ਨਾਲ ਨਾਲ ਦਰਖਤ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਕਿੰਨੇ ਦਰਖਤ ਲੱਗੇ ਹੋਏ ਆ।
ਮੈਂ ਕਹਿੰਦਾ ਇੱਥੇ ਏਸੀ ਦੀ ਲੋੜ ਨਹੀਂ, ਜੇ ਤੁਸੀਂ ਮੰਜਾ ਡਾਹ ਕੇ ਪੈ ਵੀ ਜਾਓਗੇ ਤਾਂ ਇੱਥੇ ਗਰਮੀ ਦਾ ਤੁਹਾਨੂੰ ਅਹਿਸਾਸ
ਇੱਥੇ ਤਾਂ ਇੱਕ ਪਤਾ ਹੀ ਨਹੀਂ ਲੱਗਦਾ। ਇਹ ਤਾਂ ਦੇਖ ਲਓ ਵੀ ਬਾਹਰ ਦੇਖ ਲਓ ਵੀ ਪੱਖਿਆਂ ਦੀ ਹਵਾ ਤੱਤੀ ਆ।
ਜੀ।
ਜਦੋਂ ਇੱਥੇ ਆ ਕੇ ਬਹਿ ਜਾਂਦੇ ਆ ਤੇ ਜਮਾਂ ਠੰਡੀ ਆ ਏਸੀ।
ਤੇ ਬਾਪੂ ਦੇਖੋ ਹੁਣ ਜਿਵੇਂ ਤੁਸੀਂ ਇਹ ਕੁਦਰਤੀ ਵਾਤਾਵਰਨ 'ਚ ਰਹਿੰਦੇ ਆ ਤੇ ਅਸੀਂ ਏਸੀਆਂ ਤੇ ਰਹਿੰਦੇ ਆ, ਸਾਨੂੰ ਦੇਖ ਲਓ ਮੁੜਕਾ ਕਿੰਨਾ ਤੇ ਨਿਕਲਦਾ ਹਨਾ, ਤੇ ਇਹ ਕੁਦਰਤੀ ਆ।
ਹਾਂ।
ਇਹ ਹਵਾ ਆਪਾਂ ਨੂੰ ਮਿਲਣੀ ਨਹੀਂ ਜਿਹੜੀ ਏਸੀਆਂ ਦੀ, ਉਹ ਬਿਮਾਰੀ ਦਾ ਇੱਕ
ਇਹ ਤਾਂ ਨਿਰੀ ਬਿਮਾਰੀ। ਇਹ ਜਿਹੜੇ ਏਸੀ ਲਾਏ ਆ, ਇਹ ਜਿਹੜਾ ਪਾਣੀ ਕਿੱਥੋਂ ਆਇਆ ਏਸੀਆਂ ਨੂੰ?
ਜੀ।
ਉਹ ਜਿੰਨੀ ਸਲਾਬ ਆ ਆਪਣੇ, ਜਿਹੜੀ ਆਪਾਂ ਨੂੰ ਕਦੇ ਲੋ ਠੰਡ ਵਰਤਣੀ ਸੀ, ਉਹ ਜਮਾਂ ਅੱਗ ਲਾਤੀ ਇਹਨਾਂ ਨੇ।
ਹਾਂਜੀ। ਜੀ।
ਉਹ ਸਲਾਬ ਸਾਰੀ ਖਿੱਚ ਲਈ ਇਹਨਾਂ ਨੇ, ਏਸੀਆਂ ਨੇ।
ਜੀ।
ਸਲਾਬ ਖਿੱਚੀ ਆ ਕਿ ਨਹੀਂ?
ਹਾਂਜੀ।
ਦੇਖੋ ਕਿੰਨੀ ਗਰਮੀ ਪੈਂਦੀ ਆ। ਅੱਗੇ ਜਦੋਂ ਏਸੀ ਨਹੀਂ ਸੀ ਤੇ ਗਰਮੀ ਇੰਨੀ ਦੇਖੀ ਸੀ ਕਿਸੇ ਨੇ?
ਨਹੀਂ, ਜਮਾਂ ਝੱਲੀ ਵੀ ਨਹੀਂ ਜਾਂਦੀ ਬਾਪੂ ਜੀ ਗਰਮੀ ਹੁਣ।
ਝੱਲੀ ਨਹੀਂ ਜਾਂਦੀ।
ਦਰਖਤ ਵੀ ਆਪਾਂ ਦੇਖੀਏ ਤਾਂ ਖੇਤਾਂ ਦੇ ਵਿੱਚ ਹੈ ਨਹੀਂ ਗੇ ਦਰਖਤ।
ਨਾ, ਨਾ, ਉਹਦੇ ਪੱਟ ਦਿੰਦੇ ਆ।
ਹਾਂਜੀ।
ਉਹਦੇ ਪੱਟ ਦਿੰਦੇ ਆ।
ਤੇ ਬਾਪੂ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਇੱਕ ਦਰਸ਼ਕਾਂ ਨੂੰ ਨਿੱਕਾ ਜਿਹਾ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਦਰਖਤ ਵੱਧ ਤੋਂ ਵੱਧ ਲੱਗਣਾ ਚਾਹੀਦਾ ਇੱਥੇ।
ਜੀ।
ਆਪਦੇ ਘਰਾਂ 'ਚ, ਖੇਤਾਂ 'ਚ ਜਿੰਨੇ ਦਰਖਤ ਹੋਣਗੇ, ਓਨਾ ਮੀਂਹ ਪਊ ਆਪਣੇ।
ਸਹੀ ਗੱਲ ਹੈ।
ਤੇ ਜੋ ਤੁਸੀਂ ਦਰਖਤ ਪੱਟ ਦਿੰਦੇ ਆ, ਹਾਂਜੀ, ਤੇ ਮੀਂਹ ਨਹੀਂ ਪੈਂਦੇ। ਆ ਪਹਾੜਾਂ 'ਚ ਮੀਂਹ ਕਿਉਂ ਪੈਂਦੇ? ਉੱਥੇ ਦਰਖਤ ਬਾਹਲਾ।
ਜੀ।
ਹਾਂਜੀ।
ਪਹਾੜਾਂ 'ਚ ਰੋਜ਼ ਮੀਂਹ ਪੈਂਦਾ ਡੇਲੀ।
ਜੀ।
ਤੇ ਜੇ ਆਪਣੇ ਇੰਨੇ ਦਰਖਤ ਲੱਗ ਜਾਣ, ਆਪਣੇ ਇੱਕ ਗਰਮੀ ਆਉਂਦੀ ਨਹੀਂ।
ਹਾਂਜੀ, ਜਿਵੇਂ ਆਪਾਂ ਕਹਿੰਦੇ ਵੀ ਚੌਲਾਂ ਦੇ ਜੱਗ ਕਰਦੇ, ਚੌਲਾਂ ਦੇ ਜੱਗਾਂ ਨਾਲ ਮੀਂਹ ਨਹੀਂ ਪੈਂਦੇ।
ਨਾ, ਨਾ, ਚੌਲਾਂ ਦੇ ਜੱਗਾਂ ਨਾਲ ਨਹੀਂ ਦਰਖਤ ਲਾਏ ਤੋਂ।
ਇਹ ਦਰਖਤ ਲਾਏ ਤੋਂ ਮੀਂਹ ਪੈਣਾ। ਤੇ ਇਹ ਵੀ ਜੱਗ ਵਾਲਾ ਕੰਮ ਹੀ ਆ ਨਾ।
ਇਹ ਜੱਗ ਵਾਲਾ।
ਠੀਕ ਹੈ।
ਇਹ ਆਪਾਂ ਉਹਨੂੰ ਜੂਨੀ ਉਹਦੀ ਇੱਕ ਵੱਧਦੀ ਆ, ਜਿੰਨੀ ਸੇਵਾ ਕਰਾਂਗੇ।
ਜੀ।
ਹੁਣ ਅਸੀਂ ਇਹਨਾਂ ਨੂੰ ਬਿਰਛਾਂ ਨੂੰ ਪਾਣੀ ਪਾਉਂਦੇ ਆ ਆਥਣ ਵੇਲੇ।
ਜੀ।
ਤੇ ਸਾਤੋਂ ਕੱਲ੍ਹ ਨਹੀਂ ਪਿਆ, ਕੱਲ੍ਹ ਸੇਵਾਦਾਰ ਹੈ ਨਹੀਂ ਸੀ ਮੇਰੇ ਕੋਲੇ।
ਜੀ।
ਨਹੀਂ, ਡੇਲੀ ਅਸੀਂ ਪਾਣੀ ਪਾਉਂਦੇ ਆ ਇਹਨਾਂ ਨੂੰ। ਉਹਦੀ ਮੱਚ ਜਾਂਦੀ ਆ, ਤਾਂ ਇੰਨੀ ਗਰਮੀ ਆ।
ਜੀ।
ਨਾਲ ਦੀ ਨਾਲ ਉਹਦੀ।
ਬਾਬਾ ਜੀ, ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਹਲਾ ਵਧੀਆ ਜੀ, ਬਾਹਲਾ।